ਮੰਮਾ।
ਹਾਂ ਪੁੱਤ।
ਕੁਛ ਬਣਾ ਦੋ।
ਕੀ?
ਕੁਛ ਵੀ।
ਕੁਛ ਵੀ, ਚੱਲ ਦੇਖਦੀ ਆ।
ਹਾਂਜੀ, ਅੱਜ ਘਰ ਦੇ ਵਿੱਚ ਕੰਮ ਸੀ ਥੋੜਾ ਜਿਹਾ ਜ਼ਿਆਦਾ ਤੇ ਬ੍ਰੇਕਫਾਸਟ ਆਪਣੇ ਤੋਂ ਬਣਿਆ ਨਹੀਂ। ਬੱਚੇ ਕਹਿੰਦੇ ਜਲਦੀ ਵਿੱਚ ਕੁਝ ਖਾਣਾ, ਤੇ ਚਨੇ ਆਪਾਂ ਰਾਤ ਦੇ ਭਿਉਂ ਕੇ ਰੱਖੇ ਸੀ ਤੇ ਆਪਾਂ ਸਵੇਰ ਜਲਦੀ ਉਬਾਲ ਲਏ ਸੀ, ਕਿਉਂਕਿ ਆਪਾਂ ਇਹਨਾਂ ਦੀ ਸਬਜ਼ੀ ਤਿਆਰ ਕਰਨੀ ਸੀ। ਤੇ ਆਪਾਂ ਸੋਚਿਆ ਚੱਲ ਇਹਨਾਂ ਨੂੰ ਬਹੁਤ ਹੈਲਥੀ ਜੀ ਚੀਜ਼ ਬਣਾ ਕੇ ਦਿੰਨੇ ਆ, ਤੇ ਆਪਾਂ ਪਹਿਲਾਂ ਵੀ ਕਈ ਵਾਰੀ ਬਣਾਈ ਹੈ। ਤੇ ਜਿਨ੍ਹਾਂ ਨੇ weight lose ਕਰਨਾ ਉਹਨਾਂ ਲਈ ਇੱਕ ਤੋਹਫਾ ਹੈ। ਤਾਂ ਇਹਦੇ ਵਿੱਚੋਂ ਆਪਾਂ ਕੀ ਕੀਤਾ, ਥੋੜੇ ਜਿਹੇ ਚਨੇ ਅਲੱਗ ਕੱਢ ਲਏ, ਕਿਉਂਕਿ ਚਨੇ ਜ਼ਿਆਦਾ ਸੀ। ਚਲੋ ਆਪਾਂ ਇਹਦੇ ਵਿੱਚੋਂ ਕੱਢ ਲਏ ਵੀ ਬ੍ਰੇਕਫਾਸਟ ਲਈ ਬਹੁਤ ਹੀ ਵਧੀਆ ਜੀ ਜਿਹੜੀ ਹੈਗੀ ਹੈ ਚਨਿਆਂ ਦੀ ਹੈਲਥੀ ਰੈਸਿਪੀ ਤਿਆਰ ਕਰਦੇ ਹਾਂ। ਤੇ ਉਸ ਤੋਂ ਬਾਅਦ ਇਹਦੇ ਲਈ ਆਪਾਂ ਜਿਹੜਾ ਹੈਗਾ ਥੋੜਾ ਜਿਹਾ ਸਮਾਨ ਹੈ ਉਹ ਸਾਰਾ ਕੱਟ ਕੇ ਕੋਲੇ ਰੱਖ ਲਿਆ। ਤੇ ਇੱਕ ਕੜਾਈ ਵਿੱਚ ਥੋੜਾ ਜਿਹਾ ਲੈ ਲਿਆ ਬਿਲਕੁਲ ਸਰੋਂ ਦਾ ਤੇਲ, ਇੱਕ ਸਪੂਨ ਤੇਲ ਦਾ ਲੈ ਲੈਣਾ ਤੁਸੀਂ। ਉਹਦੇ ਵਿੱਚ ਆਪਾਂ ਪਾਇਆ ਜੀਰਾ, ਜੀਰੇ ਨੂੰ ਤੁਸੀਂ ਭੁੰਨ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇੱਕ ਪਾਇਆ ਛੋਟਾ ਜਿਹਾ ਕੱਟਿਆ ਹੋਇਆ ਪਿਆਜ਼, ਤੇ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਹੀ ਪਾਈਆਂ ਆਪਾਂ, ਜ਼ਿਆਦਾ ਨਾ ਪਾਇਓ ਕਿਉਂਕਿ ਆਪਾਂ ਬਣਾ ਰਹੇ ਹਾਂ ਬਹੁਤ ਹੀ ਵਧੀਆ ਜੀ ਚਨਾ ਚਾਟ। ਤੇ ਇਹ ਤੁਸੀਂ ਬਹੁਤ ਵਾਰੀ ਖਾਧੀ ਹੋਊਗੀ, ਪਰ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਜ਼ਰੂਰ ਦੇਖਿਓ। ਤੇ ਜੇ ਤੁਸੀਂ ਰੋਟੀ ਵਗੈਰਾ ਕਈ ਵਾਰ ਜਿਨ੍ਹਾਂ ਦਾ weight ਜ਼ਿਆਦਾ ਹੋ ਜਾਂਦਾ ਉਹ ਛੱਡ ਦਿੰਦੇ ਆ, ਤਾਂ ਤੁਸੀਂ ਇਹ ਚਾਟ ਬਣਾ ਕੇ ਖਾ ਲਿਆ ਕਰੋ, ਤਾਂ weight ਹੈ ਜਿਹੜਾ ਬਿਲਕੁਲ ਲੂਜ਼ ਹੋ ਜਾਊਗਾ, ਨਾਲੇ ਬਹੁਤ ਜ਼ਿਆਦਾ ਹੈਲਥੀ ਹੈ, ਕੋਈ ਵੀ ਕਮਜ਼ੋਰੀ ਵਗੈਰਾ ਸਰੀਰ ਨੂੰ ਵੀ ਇਹਦੇ ਨਾਲ ਨਹੀਂ ਆਉਂਦੀ। ਉਸ ਤੋਂ ਬਾਅਦ ਆਪਾਂ ਪਾਇਆ ਜੀ ਥੋੜਾ ਜਿਹਾ ਚਿੱਟਾ ਨਮਕ, ਸੈਂਧਾ ਨਮਕ ਆਪਾਂ ਇਹਦੇ ਵਿੱਚ ਪਾਇਆ, ਥੋੜੀ ਜਿਹੀ ਪਾਈ ਆਪਾਂ ਇਹਦੇ ਵਿੱਚ ਲਾਲ ਮਿਰਚ, ਤੇ ਤੁਸੀਂ ਸਾਰਾ ਕੁਝ ਆਪਦੇ ਟੇਸਟ ਦੇ ਅਕੋਰਡਿੰਗ ਪਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚਨੇ। ਚਨੇ ਦੇ ਵਿੱਚ ਜੇ ਥੋੜਾ ਜਿਹਾ ਵੀ ਪਾਣੀ ਹੋਊਗਾ, ਜਿਹਨੂੰ ਆਪਾਂ ਸੂਪ ਬਣਾ ਕੇ ਵੀ ਪੀ ਲੈਂਦੇ ਹੈਗੇ ਵੈਸੇ, ਤੇ ਇਹਦੇ ਵਿੱਚ ਪਰ ਆਪਾਂ ਬਿਲਕੁਲ ਸੁਕਾਉਣਾ ਹੈਗਾ, ਥੋੜਾ ਜਿਹਾ ਬਚਾ ਕੇ ਨਹੀਂ ਰੱਖਣਾ ਕਿਉਂਕਿ ਆਪਾਂ ਚਾਟ ਤਿਆਰ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਾਵਾਂਗੇ ਕਾਲਾ ਨਮਕ, ਤੇ ਫਿਰ ਇਹਦੇ ਉੱਪਰ ਪਾਇਆ ਆਪਾਂ ਅਮਚੂਰ ਪਾਊਡਰ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ, ਫਿਰ ਆਪਾਂ ਇਹਦੇ ਵਿੱਚ ਪਾਈ ਹੈ ਜੀ ਕਾਲੀ ਮਿਰਚ। ਤੇ ਜੇ ਤੁਹਾਡੇ ਕੋਲ ਅਨਾਰਦਾਨਾ ਹੋਇਆ ਤੁਸੀਂ ਇਹ ਵੀ ਇਹਦੇ ਵਿੱਚ ਜ਼ਰੂਰ ਪਾ ਲਿਓ। ਉਸ ਤੋਂ ਬਾਅਦ ਜਿਹੜੀ ਗੈਸ ਦੀ ਫਲੇਮ ਆਪਣੀ ਇਸ ਟਾਈਮ ਸੀਗੀ ਉਹ ਫੁੱਲ ਸੀਗੀ, ਕਿਉਂਕਿ ਸਾਰਾ ਪਾਣੀ ਸੁੱਕ ਗਿਆ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਹਲਕਾ ਜਿਹਾ ਇਹਨੂੰ ਠੰਡਾ ਕਰ ਲਾਂਗੇ, ਹੋਰ ਬਰਤਨ ਵਿੱਚ ਇਹਨੂੰ ਆਪਾਂ ਕੱਢ ਲਾਂਗੇ ਤਾਂ ਕਿ ਜਲਦੀ ਠੰਡਾ ਜਿਹਾ ਹੋ ਜੇ। ਫਿਰ ਆਪਾਂ ਹੁਣ ਜਿਹੜਾ ਕੱਟਿਆ ਸਮਾਨ ਸੀ ਇਹਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਪਾਇਆ ਜੀ ਇੱਕ ਆਪਾਂ ਕੱਟਿਆ ਹੋਇਆ ਟਮਾਟਰ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਕਈ ਚੀਜ਼ਾਂ ਪਾਵਾਂਗੇ ਜਿਨ੍ਹਾਂ ਨਾਲ ਟੇਸਟ ਲਾਜਵਾਬ ਹੁੰਦਾ। ਹੁਣ ਪਾਈ ਹੈ ਜੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਖੱਖੜੀ, ਤੇ ਉਸ ਤੋਂ ਬਾਅਦ ਆਪਾਂ ਪਾਇਆ ਇਹਦੇ ਵਿੱਚ ਇੱਕ ਥੋੜਾ ਜਿਹਾ ਅੰਬ ਪਾਇਆ ਜੀ ਆਪਾਂ ਖੱਟਾ ਮਿੱਠਾ, ਇਹ ਮਿੱਠਾ ਨਹੀਂ ਪਾਇਆ, ਮਤਲਬ ਖਟਾਸ ਵਿੱਚ ਇਹ ਜ਼ਿਆਦਾ ਜਿਹੜਾ ਕੱਚਾ ਜਿਹਾ ਅੰਬ ਹੁੰਦਾ ਉਹ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਆਪਾਂ ਖੀਰਾ, ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਥੇ ਕਰ ਲਾਂਗੇ ਮਿਕਸ। ਤੇ ਦੇਖੋ ਬਹੁਤ ਹੀ ਵਧੀਆ ਜਿਹੜੀ ਇਹ ਚਨਾ ਚਾਟ ਹੈ ਬਣ ਕੇ ਤਿਆਰ ਹੋ ਜੂਗੀ। ਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਇੱਕ ਨਿੰਬੂ ਨੂੰ ਨਿਚੋੜ ਦੇਣਾ, ਤੇ ਉਹ ਤੁਸੀਂ ਜ਼ਰੂਰ ਨਿਚੋੜਨਾ, ਕਿਉਂਕਿ ਨਿੰਬੂ ਬਿਨਾਂ ਇਹਦਾ ਸਵਾਦ ਜਿਹੜਾ ਹੈਗਾ ਉਹ ਅਧੂਰਾ ਰਹਿ ਜਾਂਦਾ। ਤੇ ਮਿੰਟਾਂ ਦੇ ਵਿੱਚ ਇਹ ਚੀਜ਼ ਤਿਆਰ ਹੋ ਜਾਂਦੀ ਹੈ, ਕਿਉਂਕਿ ਚਣਿਆਂ ਦੀ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਹੀ ਰਹਿੰਦੇ ਹਾਂ, ਤੇ ਜਦੋਂ ਚਣੇ ਆਪਾਂ ਉਬਾਲਦੇ ਹਾਂ ਤਾਂ ਉਹਦੇ ਵਿੱਚੋਂ ਐਕਸਟਰਾ ਕੱਢ ਕੇ ਤਾਂ ਬੱਚਿਆਂ ਨੂੰ ਆਪਾਂ ਮਿੰਟਾਂ ਵਿੱਚ ਤਿਆਰ ਕਰਕੇ ਦੇ ਸਕਦੇ ਹਾਂ। ਤੇ ਹੋਰ ਜਿਹੜੀ ਵੱਡੀ ਗੱਲ ਇਹਦੇ 'ਚ ਇਹ ਹੈ, ਤੁਸੀਂ ਆਪਦੇ ਪਸੰਦ ਦੀਆਂ ਚੀਜ਼ਾਂ ਇਹਦੇ ਵਿੱਚ ਪਾ ਸਕਦੇ ਹੋ ਜਿਹੜੀਆਂ ਤੁਹਾਨੂੰ ਲੱਗਣ ਵੀ ਜ਼ਿਆਦਾ ਵਧੀਆ, ਤੇ ਬਹੁਤ ਹੀ ਵਧੀਆ ਖੱਟੀ ਮਿੱਠੀ ਜਿਹੀ ਚਾਟ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਟੋਮੈਟੋ ਸੌਸ, ਪਰ ਜੇ ਤੁਹਾਡੇ ਕੋਲ ਇਮਲੀ ਦੀ ਚਟਨੀ ਹੋਵੇ ਤੁਸੀਂ ਉਹੀ ਪਾਇਓ, ਕਿਉਂਕਿ ਉਹ ਜ਼ਿਆਦਾ ਵਧੀਆ ਹੁੰਦੀ ਹੈ। ਤੇ ਮੇਰੇ ਕੋਲੇ ਪਈ ਸੀ, ਇਸ ਲਈ ਮੈਂ ਜਲਦੀ ਵਿੱਚ ਪਾਤੀ। ਤੇ ਫਿਰ ਆਪਾਂ ਜਲਦੀ ਜਲਦੀ ਕੀਤਾ ਬੱਚਿਆਂ ਨੂੰ ਸਰਵ, ਕਿਉਂਕਿ ਮੈਂ ਹਜੇ ਖਾਣਾ ਵੀ ਬਣਾਉਣਾ ਸੀ। ਤੇ ਸਭ ਤੋਂ ਪਹਿਲਾਂ ਆਪਾਂ ਦਿੱਤੀ ਸੁਖਮ ਨੂੰ, ਤੇ ਉਹ ਸਭ ਤੋਂ ਜ਼ਿਆਦਾ ਵੇਟ ਕਰ ਰਿਹਾ ਸੀ। ਅੱਜ ਉਹਦੇ ਕੇਸ ਵੀ ਧੋਤੇ ਹੋਏ ਸੀ, ਹਜੇ ਮੈਂ ਉਹ ਵੀ ਨਹੀਂ ਪਾਏ। ਤਾਂ ਉਹਨੇ ਜਦੋਂ ਖਾਧੀ ਤੇ ਕਹਿੰਦਾ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੇ ਤੁਸੀਂ ਵੀ ਇਹ ਬੱਚਿਆਂ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਜ਼ਰੂਰ ਦਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।